ਲਓ ਜੀ, ਮੁੰਡੇ ਨੇ ਸਜਾ ਲਏ ਭਾਈ ਸ਼ਾਸਤਰ।
ਹੋਰ ਕਰ
ਅੰਦਰ ਨੂੰ ਕਰ ਲਾ ਹੋਰ।
ਹਾਂ, ਬਿਲਕੁਲ ਸਹੀ ਹੈ ਹੁਣ।
ਹਾਂ, ਇੱਥੇ ਠੀਕ ਆ।
ਚੱਲ ਏਦਾਂ ਲੱਗਣਾ ਹੁਣ ਘੁੰਗਰੂ ਜਿਹਾ ਬੰਨ।
ਘੁੰਗਰੂ ਲਾ ਲਾ। ਘੁੰਗਰੂ ਕਿੱਥੇ ਲੱਗਣੇ ਮੂਹਰੇ?
ਇੱਕ ਪਾਸੇ ਹੀ ਨਾ ਲਾ।
ਇੱਧਰ ਲਾ ਲਾ ਕੁਛ। ਹਾਂ, ਇੱਧਰਲੀ ਸਾਈਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਵੇਂ ਤੁਹਾਨੂੰ ਹੁਣ ਪਤਾ ਹੀ ਆ ਹਨਾ ਵੀ ਆਪਾਂ ਆਏ ਹੋਏ ਆ ਜੀ ਹਜੂਰ ਸਾਹਿਬ ਦੀ ਪਵਿੱਤਰ ਧਰਤੀ ਤੇ। ਸੋ ਤੁਹਾਨੂੰ ਵੀ ਸਾਡਾ ਮੇਨ ਮੋਟਿਵ ਇਹੀ ਰਹਿੰਦਾ ਏ, ਕਿਉਂਕਿ ਹੁਣ ਬਾਹਰੋਂ ਵੀ ਕਈ ਫੋਨ ਆਏ ਵੀ ਭਾਈ ਬਹੁਤ ਸੋਹਣਾ ਲੱਗਦਾ ਵੀ ਅਸੀਂ ਬਾਹਰ ਬੈਠੇ ਬੈਠੇ ਮਤਲਬ ਦਰਸ਼ਨ ਕਰ ਲਏ ਹਨਾ। ਤੇ ਇੱਧਰੋਂ ਵੀ ਇੱਕ ਦੋ ਵੀਰਾਂ ਦੇ ਫੋਨ ਆਏ ਦੱਸਣ ਵਾਸਤੇ ਵੀ ਵੀਰ ਇੱਥੇ ਦੇ ਫਲਾਣੀ ਗੱਡੀ ਫਲਾਣੇ ਵਾਲਿਆਂ ਨੂੰ ਫੋਨ ਕਰ ਲਿਓ ਇੱਦਾਂ ਹਨਾ। ਤੇ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਹੋ। ਪਰ ਇੱਕ ਥੋੜ੍ਹਾ ਜਿਹਾ ਗਿਲਾ ਵੀ ਆ ਜੀ। ਗਿਲਾ ਇੱਦਾਂ ਏ ਵੀ ਜਿਹੜੀ ਤਾਂ ਵੀਡੀਓ ਬਣਦੀ ਆ ਬਾਜ਼ਾਰ ਜਾਂ ਕਿਤੇ ਹੋਰ, ਚਲੋ ਆਪਾਂ ਐ ਨਹੀਂ ਕਹਿੰਦੇ, ਆਪਾਂ ਇੱਕ ਜੇ ਦੇਖਿਆ ਜਾਵੇ ਨਾ ਲੋਕਾਂ ਦੀ ਧਾਰਨਾ ਜਿਹੜੀ ਹੈ ਨਾ, ਲੋਕਾਂ ਦਾ ਪਿਆਰ ਆਪਣੇ ਗੁਰੂਆਂ ਦੇ ਪ੍ਰਤੀ ਉੱਠਦਾ ਜਾਂਦਾ। ਉਹ ਗੁਰੂਆਂ ਦੀ ਗਲਤੀ ਨਹੀਂ ਹੈਗੀ, ਉਹ ਸਾਡੀਆਂ ਆਪਣੀਆਂ ਗਲਤੀਆਂ ਜੀ। ਗੱਲ ਇੱਦਾਂ, ਜਿਹੜੀ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਦੀ ਆ ਉਹਨੂੰ ਘੱਟ ਪਿਆਰ ਦਿੰਦੇ ਆ ਲੋਕ। ਜਿਹੜੇ ਤਾਂ ਦੇਖੋ ਪੱਕੇ ਦੇਖਦੇ ਆ ਸਾਨੂੰ, ਪੱਕੇ ਜੁੜੇ ਵੇ, ਉਹਨਾਂ ਨੇ ਤਾਂ ਦੇਖਣੀਆਂ ਹੀ ਦੇਖਣੀਆਂ ਸਾਡੀਆਂ ਵੀਡੀਓ। ਪਰ ਮੈਂ ਵੈਸੇ ਗੱਲ ਕਰਦਾ ਵੀ ਪਤਾ ਨਹੀਂ ਕੀ ਗੱਲ ਆ, ਦੁਨੀਆ ਸਾਡੀ ਗੁਰੂਆਂ ਦੇ ਪਿੱਛੇ ਹੋਣ ਲੱਗ ਗਈ। ਪਤਾ ਨਹੀਂ ਬਾਈ ਇਸ ਚੀਜ਼ ਦਾ ਮਤਲਬ ਸਮਝ ਤੇ ਬਾਹਰ ਆ ਕੰਮ ਹੈ ਨਾ। ਅਤੇ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਬਹੁਤ ਘੱਟ ਚੱਲ ਰਹੀਆਂ। ਇੱਕ ਤਾਂ ਹੁੰਦਾ ਵੀ ਚਲੋ ਕੋਈ ਆਪਾਂ ਹੋਰ ਕੁਛ ਦਿਖਾ ਰਹੇ ਹਾਂ ਵੀ ਕਿਸੇ ਹੋਰ ਧਰਮ ਦਾ ਦਿਖਾ ਰਹੇ ਹਾਂ, ਆਪਾਂ ਆਪਣੇ ਧਰਮ ਦਾ ਦਿਖਾ ਰਹੇ ਹਾਂ, ਹੋਰ ਧਰਮ ਦਾ ਵੀ ਦਿਖਾ ਰਹੇ ਹਾਂ ਜੇ ਤਾਂ ਉਹਦੇ 'ਚ ਵੀ ਕੋਈ ਗਲਤੀ ਨਹੀਂ ਹੈਗੀ। ਸਿੱਖ ਧਰਮ ਹਰੇਕ ਧਰਮ ਨੂੰ ਬਰਾਬਰ ਮੰਨਦਾ, ਠੀਕ ਆ ਜੀ। ਹਰੇਕ ਧਰਮ ਨੂੰ ਆਪਣਾ ਭਾਈ, ਹਰੇਕ ਬੰਦੇ ਨੂੰ ਆਪਣਾ ਧਰਮ ਮੰਨਣ ਦਾ ਅਧਿਕਾਰ ਦਿੰਦਾ ਸਿੱਖ ਧਰਮ, ਕਿਸੇ ਦਾ ਧਰਮ ਨਹੀਂ ਪਰਿਵਰਤਨ ਕਰਾਉਂਦਾ। ਸੋ ਚਲੋ ਇਹ ਗੱਲਾਂ ਤਾਂ ਭਾਈ ਹੋਰ ਪਾਸੇ ਨੂੰ ਜਾਣ ਲੱਗ ਜਾਂਦੀਆਂ ਫਿਰ। ਪਰ ਗੱਲ ਇੱਦਾਂ ਵੀ ਆਪਣੇ ਲੋਕ ਜਿਹੜੇ ਹੁਣ ਮੂੰਹ ਚੱਕ ਕੇ ਉੱਦਾਂ ਹੀ ਕਮੈਂਟ ਕਰੀ ਜਾਉਂਗੇ, ਕਈ ਵਾਰ ਕੋਈ ਉਹੋ ਜਿਹੀ ਜੇ ਗਲਤੀ ਹੋ ਜਾਵੇ ਹੈਂ, ਕਮੈਂਟ ਸਾਰਿਆਂ ਨੇ ਠਾਹ ਠਾਹ ਕਰ ਦੇਣੇ, ਪਰ ਜਿਹੜੀ ਵੀਡੀਓ ਚੰਗੀ ਆ ਉਹ ਉਹ ਦੇਖਦੇ ਨਹੀਂ। ਜੇ ਮੂਹਰੇ ਫੋਟੋ ਦੇਖ ਲਈ ਵੀ ਹਾਂ ਗੁਰੂਆਂ ਦੀ ਫੋਟੋ ਆ ਭਾਈ ਜਾਂ ਧਾਰਮਿਕ ਸਥਾਨ ਦੀ ਫੋਟੋ ਆ, ਉਹ ਵੀਡੀਓ ਦੇਖਦੇ ਨਹੀਂ।
ਇਹ ਤਾਂ ਕੋਈ ਗੱਲ ਨਹੀਂ ਬਣੀ ਜੀ, ਹਨਾ। ਤੇ ਚਲੋ ਅਸੀਂ ਉਹੋ ਜਿਹਿਆਂ ਵਾਸਤੇ ਬਣਾਉਂਦੇ ਵੀ ਨਹੀਂ ਆ ਵੀਡੀਓ, ਅਸੀਂ ਤਾਂ ਉਹ ਆਪਣੇ ਬੰਦਿਆਂ ਵਾਸਤੇ ਖਾਸ ਵਾਸਤੇ ਬਣਾਉਂਦੇ ਆ, ਜਿਹੜੀਆਂ ਬੀਬੀਆਂ ਭੈਣਾਂ ਸਾਡੀਆਂ, ਬਜ਼ੁਰਗ ਸਾਡੇ ਜਿਹੜੇ ਭਾਈ ਕਦੇ ਨਹੀਂ ਆਏ ਜਾਂ ਜਾਂ ਕਿਤੇ ਦੂਰ ਬੈਠੇ ਨਹੀਂ ਆ ਸਕਦੇ। ਸਾਡੀ ਮੇਨ ਮੇਨ ਮੋਟਿਵ ਸਾਡਾ ਇਹੀ ਰਹਿੰਦਾ ਵੀ ਉਹਨਾਂ ਨੂੰ ਦਰਸ਼ਨ ਕਰਾਈਏ ਜੀ, ਠੀਕ ਆ ਜੀ। ਚਾਹੇ ਜੇ ਸਾਡੀ ਵੀਡੀਓ ਦੇਖ ਕੇ ਦਸ ਬੰਦਿਆਂ ਨੇ ਵੀ ਮਹਾਰਾਜ ਅੱਗੇ ਅਰਦਾਸ ਕਰਤੀ ਵੀ ਭਾਈ ਚਲੋ ਸ਼ੁਕਰ ਆ ਮਹਾਰਾਜ ਦਾ ਤੁਹਾਡੇ ਦਰਸ਼ਨ ਹੋ ਗਏ ਮਹਾਰਾਜ ਸਾਨੂੰ, ਹਨਾ। ਸੋ ਵੀ ਭਾਈ ਚਲੋ ਇੰਨੇ 'ਚ ਅਸੀਂ ਮੰਨੂਗੇ ਵੀ ਸਾਡੀ ਯਾਤਰਾ ਸਫਲ ਹੋ ਗਈ। ਵੈਸੇ ਤਾਂ ਚਲੋ ਸਭ ਤੋਂ ਬੜੀ ਗੱਲ ਆ ਇਹ ਆ ਵੀ ਸਾਡੇ ਆਪਣੇ ਸਮਝ ਲਓ ਵੀ ਲੇਖ ਮਹਾਰਾਜ ਨੇ ਇੰਨੇ ਸੋਹਣੇ ਲਿਖੇ ਵੀ ਅਸੀਂ ਦਰਸ਼ਨ ਕਰੇ ਗੁਰੂ ਮਹਾਰਾਜ ਦੇ ਆ ਕੇ। ਪਰ ਫੇਰ ਵੀ ਚਲੋ ਇੱਕ ਆਏ ਵੀ ਹੁੰਦਾ ਵੀ ਜਿਹੜੀ ਫੈਮਿਲੀ ਸਾਡੇ ਨਾਲ ਤੁਸੀਂ ਜੁੜੇ ਵੇ ਆ, ਅਸੀਂ ਉਹਨਾਂ ਨੂੰ ਵੀ ਦਰਸ਼ਨ ਕਰਾਈਏ, ਠੀਕ ਆ ਜੀ। ਬਾਕੀ ਅਸੀਂ ਹੁਣ ਅੱਜ ਹੋ ਗਏ ਜੀ ਰੈਡੀ, ਹੁਣ ਚੱਲੇ ਆ ਜੀ ਅਸੀਂ ਅੱਜ ਹੋਰ ਸਾਈਡ ਨੂੰ ਚੱਲੇ ਆ। ਪਹਿਲਾਂ ਹੋਰ ਸਾਈਡ ਨੂੰ ਗਏ ਤੇ ਪਿਛਲੇ ਬਲੌਗਾਂ 'ਚ ਤੁਸੀਂ ਦੇਖ ਦੇਖਿਆ ਸੀਗਾ ਜੀ ਵੀ ਮਤਲਬ ਨਾਨਕ ਝੀਰਾ ਗੁਰਦੁਆਰਾ ਸਾਹਿਬ, ਜਹਾਜ਼ ਵਾਲਾ ਗੁਰਦੁਆਰਾ ਸਾਹਿਬ, ਹਨਾ।
ਨਾਮਦੇਵ।
ਪਿਛਲੇ ਬਲੌਗਾਂ 'ਚ ਤੁਸੀਂ ਇਹ ਗੁਰਦੁਆਰਾ ਸਾਹਿਬ ਦੇਖੇ ਸੀਗੇ। ਤੇ ਇਸ ਬਲੌਗ 'ਚ ਅਸੀਂ ਤੁਹਾਨੂੰ ਮੰਦਿਰ ਦਿਖਾਉਣਾ ਜੀ, ਨਾਮਦੇਵ ਜੀ ਦਾ ਮੰਦਿਰ।
ਮੈਨੂੰ ਵੀ ਦੇਗਾ।
ਉੱਥੇ ਕਹਿੰਦੇ ਉਹ ਪਾਂਡਵਾਂ ਦੇ ਟਾਈਮ ਦਾ ਮੰਦਿਰ ਹੈ ਤੇ ਉਹ ਮਤਲਬ ਗੁਰੂ ਨਾਨਕ ਦੇਵ ਜੀ ਨੇ, ਜੈਸਮੀਨ,
ਹੋ ਗਿਆ। ਨਹੀਂ, ਬਾਬਾ ਨਾਮਦੇਵ ਜੀ ਨੇ ਇੱਥੇ ਭਗਤੀ ਕਰੀ ਤੀ, ਉਹਨਾਂ ਵੱਲੋਂ ਮੰਦਿਰ ਘੁੰਮ ਗਿਆ ਤਾਂ।
ਬਾਬਾ ਨਾਮਦੇਵ ਜੀ ਨੇ ਉੱਥੇ ਭਗਤੀ ਕਰੀ ਸੀਗੀ ਜੀ। ਬਾਕੀ ਹੁਣ ਜੇ ਕੋਈ ਗਲਤੀ ਪੇਸ਼ੀ ਹੋਈ ਤਾਂ ਮਾਫ ਕਰਿਓ। ਬਾਕੀ ਉੱਥੇ ਜਾ ਕੇ ਤੁਹਾਨੂੰ ਇਤਿਹਾਸ ਭਾਈ ਚੰਗੀ ਤਰ੍ਹਾਂ ਪੜ੍ਹ ਕੇ ਦਿਖਾਵਾਂਗੇ ਤੇ ਸੁਣਾਵਾਂਗੇ। ਤੇ ਉਹ ਮੰਦਿਰ ਨਾ ਜਿਵੇਂ ਇੱਕ ਨਾਨਕ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਕਹਿ ਲਓ ਇਤਿਹਾਸ ਆ ਵੀ ਮਸਜਿਦ, ਮੁਸਲਮਾਨਾਂ ਵੀਰ ਦੀ ਮਸਜਿਦ ਜਿਹੜੀ ਮੱਕਾ ਕਹਿੰਦੇ ਵੀ ਘੁੰਮ ਗਿਆ ਸੀਗਾ ਜੀ ਬਾਬਾ ਨਾਨਕ ਜੀ ਦੇ ਨਾਲੇ, ਐਵੇਂ ਦਾ ਇਤਿਹਾਸ ਆ।
ਹੈਂ?
ਨਾਮਦੇਵ ਜੀ ਦਾ ਮੰਦਿਰ ਆ ਜੀ, ਉਹਨਾਂ ਨੇ ਭਗਤੀ ਇੰਨੀ ਕਰੀ ਸੀਗੀ, ਉਹ ਮੰਦਿਰ ਕਹਿੰਦੇ ਵੀ ਉਹਨਾਂ ਦੇ ਵੱਲੋਂ ਘੁੰਮ ਗਿਆ ਤਾਂ, ਹਨਾ।
ਹਾਂ,
ਇਤਿਹਾਸ ਜਿਹੜਾ ਸੁਣਨ ਵਿੱਚ ਆਇਆ ਉਹ ਐਦਾਂ ਦਾ ਹੀ, ਬਾਕੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਮੰਦਿਰ ਨਾ ਉੱਥੇ ਘੁੰਮਿਆ ਵਾ, ਹੁਣ ਵੀ ਦਿਖਦਾ।
ਮੰਦਿਰ ਭਾਈ ਹੁਣ ਵੀ ਘੁੰਮਿਆ ਵਾ, ਉੱਥੇ ਦਿਖ ਰਿਹਾ ਜੀ, ਹਨਾ। ਸੋ ਆਜੋ ਆਪਾਂ ਮਿਲਦੇ ਹਾਂ ਸਾਰਿਆਂ ਨੂੰ ਤੇ ਚੱਲਦੇ ਹਾਂ ਅੱਗੇ, ਫਿਰ ਟਾਈਮ ਨਾ ਖਰਾਬ ਕਰੀਏ। ਪ੍ਰਸ਼ਾਦਾ ਪਾਣੀ ਹੁਣ ਅਸੀਂ ਅੱਗੇ ਗੁਰਦੁਆਰਾ ਸਾਹਿਬ ਵਿੱਚ ਛਕਾਂਗੇ, ਇੱਥੋਂ ਹੁਣ ਅਸੀਂ ਸਿੱਧਾ ਗੱਡੀ ਵਿੱਚ ਬੈਠਣਾ ਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਅੱਗੇ ਗੁਰਦੁਆਰਾ ਸਾਹਿਬ ਜਾ ਕੇ।
ਚਲੋ ਚਲੋ, ਬਾਹਰ ਨਿਕਲੋ ਬਾਹਰ।
ਪਹਿਲਾਂ ਫੈਮਿਲੀ ਨਾਲ ਮਿਲਾ ਦਈਏ ਤੁਹਾਨੂੰ। ਲਓ ਜੀ ਬਾਈ, ਗੁਰਦੁਆਰੇ ਦਾ ਟਰੈਕਟਰ ਆ ਇਹ, ਬਾਬਾ ਜੀ ਨੇ ਐਨ ਪੂਰਾ ਸ਼ਿੰਗਾਰ ਕੇ ਰੱਖਿਆ ਹੋਇਆ ਟਰੈਕਟਰ, ਛਤਰੀ ਬਹੁਤ ਵਧੀਆ ਲਾਈ ਹੋਈ ਹੈ।
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਰੁਪਈਆ, ਪੰਦਰਾਂ ਵੀਹ ਹਜ਼ਾਰ ਦਾ ਤਾਂ ਬੰਪਰ ਆ, ਦਸ ਪੰਦਰਾਂ ਹਜ਼ਾਰ ਦੇ ਟਾਇਰ ਮੂਹਰੇ ਵਾਲੇ, ਲੱਖ ਰੁਪਈਆ ਮੰਨ ਕੇ ਚਲੋ ਜੀ, ਲੱਖ ਰੁਪਈਆ ਲੱਗਿਆ ਹੋਇਆ ਟਰੈਕਟਰ ਪਰ।
ਬਾਰਿਸ਼ ਆਉਂਦੀ ਆ। ਹੁਣ ਤੁਸੀਂ ਟਰੈਕਟਰ ਦਾ ਕਿੱਥੇ ਕਰਦੇ ਆ?
ਤੇ ਇੱਧਰ ਮਿਲੋ ਜੀ ਸਾਡੀ ਫੈਮਿਲੀ ਨੂੰ, ਸਾਰੇ ਹੋ ਗਏ ਰੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਮਾਤਾ ਜੀ, ਮਾਤਾ ਖੁਸ਼ ਆ ਪੂਰੀ?
ਹਾਂ ਅੱਜ ਘੁੰਮ ਹਾਂ ਬਹੁਤ ਖੁਸ਼, ਬਹੁਤ ਜ਼ਿਆਦਾ ਖੁਸ਼ ਹੈ ਕਿ ਉਹ ਘੁੰਮਣਾ ਮਿਲ ਗਿਆ।
ਹਾਂ ਹਾਂ
ਜਦ ਬੰਨੋਗਿਰੀ ਵਿੱਚ ਦੀ ਨਿਆਣੇ ਪਾਲਦੀ ਤੀ, ਹੁਣ ਭਾਈ ਆਜ਼ਾਦ ਹੋ ਗਏ, ਵਿਹਲੇ ਹੋ ਗਏ, ਹੁਣ ਘੁੰਮਣੇ ਚ ਹੋਰ ਕਿਆ ਹੋ ਹੁਣ ਕਿਆ ਹੋਰ ਕਿਆ ਚਾਹੀਦਾ।
ਹਾਂ ਹਾਂ ਹੁਣ ਹਾਂ ਬਿਲਕੁਲ ਬਿਲਕੁਲ, ਮਹਾਰਾਜ ਮਹਾਰਾਜ ਦੇ ਦਰਸ਼ਨ ਦਰਸ਼ਨ ਹੋ ਗਏ ਮਹਾਰਾਜ ਦੇ, ਠੀਕ ਨੀ?
ਐਨੇ ਖੁਸ਼ ਹੈ, ਐਨੇ ਖੁਸ਼ ਹੈ ਭਾਈ, ਹੋਰ ਕਿਆ।
ਤੇ ਮਿਲੋ ਜੀ ਇੱਧਰ ਜੈਸਮੀਨ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੋ ਮੈਂ ਤਮੰਨਾ ਮੰਗੀਆਂ ਸੀਗੀਆਂ ਮੈਂ ਉਹ ਤਾਂ
ਹੂੰ
ਹੂੰ ਉਹ ਪੂਰੀਆਂ ਹੋ ਗਈਆਂ।
ਮੇਰੀਆਂ ਦੇਖ ਲਓ ਤੁਸੀਂ ਸਾਰੇ ਜਾਣੇ ਗਵਾਹ ਜੀ ਕਿੰਨੀ ਛੇਤੀ ਪੂਰੀਆਂ ਹੁੰਦੀਆਂ।
ਹੂੰ
ਠੀਕ ਹੈ, ਮੇਰੇ ਨਾਲ ਹਮੇਸ਼ਾ ਮੇਰੇ ਦਮ ਵਾਲੇ ਬਾਬੇ ਰਹਿੰਦੇ ਰਹਿੰਦੇ ਆ। ਠੀਕ ਹੈ, ਜਿਵੇਂ ਮੈਂ ਪਹਿਲਾਂ ਸ਼ੁਰੂ ਤੋਂ ਹੀ ਕਹਿੰਦੀ ਸੀਗੀ ਰਵਿੰਦਰ ਸਿੰਘ ਨੂੰ ਵੀ ਤੁਸੀਂ ਹਜੂਰ ਸਾਹਿਬ ਜਾਣਾ, ਤੁਸੀਂ ਹਜੂਰ ਸਾਹਿਬ ਜਾਣਾ।
ਬਿਲਕੁਲ।
ਇਹ ਕਹੀ ਗਏ ਕੰਮ ਆਏ ਆਏ ਪਾਇਆ ਨਾ ਬੁਲਾਵਾ ਆ ਗਿਆ।
ਹੂੰ ਹੂੰ
ਮੰਮੀ ਨੂੰ ਕਿਹਾ ਫਿਰ ਮੈਂ, ਮੰਮੀ ਮੇਰਾ ਬਹੁਤ ਦਿਲ ਕਰਦਾ ਵੀ ਤੁਸੀਂ ਵੀ ਜਾਓ ਇੱਕ ਵਾਰ ਜਹਾਜ਼ ਦੀ ਝੂਟੀ ਵੀ ਲਓ। ਬਾਬੇ ਨੇ ਦੋਹੇ ਚੀਜ਼ਾਂ ਕਿੰਨੀ ਛੇਤੀ ਪੂਰੀਆਂ ਕਰੀਆਂ, ਇਕੱਠੀਆਂ ਹੀ ਕਰਤੀਆਂ।
ਹਾਂ,
ਹਾਂ
ਠੀਕ ਹੈ।
ਕਿਹਾ ਤਾਂ ਇਹਨੇ ਭਾਈ,
ਹੂੰ ਹੁਣ ਤੀਸਰੀ
ਬਿਲਕੁਲ ਬਿਲਕੁਲ।
ਕਿਹਾ ਤਾਂ ਪੰਨੂ ਨੇ ਭਾਈ ਸਾਡੀ ਨੇ, ਮੇਰੀ ਨੇ ਵੀ ਹਾਂ ਤੈਨੂੰ ਘੁਮਾਉਣਾ ਮੰਮੀ,
ਚੀਜ਼, ਹੁਣ ਤੀਸਰੀ ਚੀਜ਼, ਹਾਂ
ਹੂੰ
ਤੈਨੂੰ ਜਹਾਜ਼ ਦਾ ਵੀ ਝੂਟਾ ਦਵਾਉਣਾ, ਤੈਨੂੰ ਹਜ਼ੂਰ ਸਾਹਿਬ ਵੀ ਲੈ ਕੇ।
ਹਾਂ ਹੁਣ ਇੱਕ ਹੋਰ ਮੇਰੇ ਦਿਲ ਦੀ ਤਮੰਨਾ ਹੈ, ਮੈਨੂੰ ਉਹ ਰਾਤ ਵੀ ਸੁਪਨਾ ਆਇਆ, ਮੇਰੀ ਅਰਦਾਸ ਬੇਨਤੀ ਮੇਰੇ ਖਿਆਲ 'ਚ ਮਹਾਰਾਜ ਨੇ ਪ੍ਰਵਾਨ ਕਰੀ ਆ, ਜਿਹੜੀ ਸਾਡੀ ਦੀਦੀ ਕੋਲ ਜਵਾਕ ਨਹੀਂ ਹੁੰਦਾ ਹਨਾ, ਉਵੇਂ ਮੈਨੂੰ ਅਹ, ਹੋਇਆ ਸੁਪਨਾ ਆਪਣੀ ਨਿੱਕਾ ਦੀਦੀ ਕੋਲ ਤੇ ਹੋਰ ਸਾਰੀਆਂ ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਦੇ ਮੈਸੇਜ ਆਏ ਆ ਭਾਈ, ਮੈਨੂੰ ਸੁਪਨਾ ਆਇਆ ਹੈ ਕਿਸੇ ਦੀ ਗੋਦੀ ਦੇ ਵਿੱਚ ਲਾਲ ਪਾਇਆ ਬਾਬਿਆਂ ਨੇ।
ਹਾਂ ਹੂੰ ਹੂੰ ਹਾਂ
ਹੁਣ ਇਹ ਦੇਖੋ ਕਿਹਦੀ ਗੋਦੀ ਦੇ ਵਿੱਚ ਲਾਲ ਪੈਂਦਾ।
ਹੂੰ
ਠੀਕ ਹੈ, ਤੇ ਮੈਨੂੰ ਉਮੀਦ ਆ ਕਿ ਜਿੱਦਾਂ ਮੇਰੀਆਂ ਸਾਰੀਆਂ ਮਨੋਕਾਮਨਾਵਾਂ ਸੱਚੇ ਦਿਲੋਂ ਨਾਲ ਮੈਂ ਮੰਗਦੀ ਹਾਂ ਪੂਰੀਆਂ ਹੁੰਦੀਆਂ, ਉਵੇਂ ਉਹ ਵੀ ਹੋਣਗੀਆਂ ਭਾਈ।
ਬਿਲਕੁਲ। ਹੂੰ
ਆ ਪਈ ਦਵਾ ਕਰਨ
ਪਾਰਟੀ ਤੁਹਾਡੇ ਵੱਲ ਖੁੱਲੀ ਜੀ ਦੇਣ, ਖੁੱਲੀ ਜੀ ਲਵਾਂਗੇ ਅਸੀਂ। ਤੁਹਾਡੀ
<laughs>
ਕਮਾਲ।
ਮੈਨੂੰ ਹੰਡਰਡ ਪਰਸੈਂਟ ਸ਼ੋਰ ਹੋ ਗਿਆ ਕਿ ਮਹਾਰਾਜ ਨੇ ਕਿਸੇ ਨਾ ਕਿਸੇ ਦੀ ਹੁਣ ਝੋਲੀ ਜ਼ਰੂਰ ਭਰਨੀ ਆ ਛੇਤੀ ਤੋਂ ਛੇਤੀ। ਠੀਕ
ਹੂੰ
ਬਸ ਬਸ।
ਹੈ, ਕਹਿੰਦੇ ਨੇ ਹਰ ਇੱਕ ਚੀਜ਼ ਨੂੰ ਜੀ ਟਾਈਮ ਲੱਗਦਾ, ਪਤਾ ਨਹੀਂ ਉਹ ਟਾਈਮ ਦੇ ਵਿੱਚ ਸਾਨੂੰ ਮਾੜਾ ਲੱਗਦਾ ਹੁੰਦਾ ਵੀ ਇੰਨਾ ਟਾਈਮ ਕਾਹਤੇ ਲੱਗਦਾ, ਪਰ ਉਸ ਦੇ ਵਿੱਚ ਮਹਾਰਾਜ ਕਹਿੰਦਾ ਕੋਈ ਭਲਾ ਛੁਪਿਆ ਵਾ ਹੁੰਦਾ।
ਹੂੰ
ਸੋ ਭਾਈ ਸਭ ਨੂੰ ਇੱਕੋ ਗੱਲ ਹੈ, ਅਸੀਂ ਕੌਣ ਹੁੰਦੇ ਆ ਹਨਾ।
ਹੂੰ ਹੂੰ
ਤੇ ਦੂਸਰੀ ਗੱਲ ਆ ਭਾਈ ਆਪਣਾ ਬਾਣੀ ਪੜ੍ਹੋ ਅਹ ਵੱਧ ਤੋਂ ਵੱਧ, ਬਾਕੀ ਮਾੜੇ ਚੰਗੇ ਅਹ ਮਾੜੇ ਕੰਮਾਂ ਤੋਂ ਦੂਰ ਰਹੋ, ਚੁਗਲੀ ਨਿੰਦਿਆ ਤੋਂ ਦੂਰ ਰਹੋ, ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ ਹੈਗਾ, ਚੰਗੀਆਂ ਗੱਲਾਂ ਤਾਂ ਚਲੋ ਕਰੋ ਤੇ ਕਿਸੇ ਬਾਰੇ ਕੋਈ ਮਾੜੀ ਗੱਲ ਨਾ ਕਹੋ।
ਹੂੰ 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 ਹਾਂ ਬਿਲ ਹੂੰ
ਸਭ ਸਭ ਜੀ ਆ ਮਾਲਕ ਦੇ, ਕੁਛ ਨਹੀਂ ਪਤਾ ਕੀੜੀ ਦੇ ਰੂਪ ਵਿੱਚ ਮਾਲਕ ਆ ਕੇ ਸੁਣ ਸਕਦਾ, ਕੁਛ ਨਹੀਂ
ਹੂੰ ਬਿਲਕੁਲ ਬਿਲਕੁਲ।
ਓਹੋ।
ਪਤਾ ਕੰਧ ਦੇ ਵਿੱਚ ਖੜ ਕੇ ਵੀ ਮਾਲਕ ਸੁਣ ਸਕਦਾ।
ਹੂੰ
ਵੈਸੇ ਤਾਂ ਉਹ ਜਾਣੀ ਜਾਣਾ, ਉਹਨਾਂ ਨੂੰ ਤਾਂ ਕਿਸੇ ਆਉਣ ਦੀ ਜ਼ਰੂਰਤ ਹੀ ਨਹੀਂ, ਉਹ ਸਾਡੇ ਦਿਲ ਦੇ ਵਿੱਚ ਹੀ ਬੈਠੇ ਆ। ਠੀਕ ਆ ਜੀ, ਫਿਰ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਬਾਬਾ ਨਾਮਦੇਵ ਜੀ ਦੇ ਨੂੰ ਚੱਲੇ ਆ।
ਹੂੰ
ਤੇ ਬਾਬਾ ਨਾਮਦੇਵ ਜੀ ਜਿਵੇਂ ਹੁਣ ਧੰਨਾ ਭਗਤ ਜੀ ਹੋ ਗਏ, ਮੈਂ ਇਹ ਵੀ ਆ ਜੀ, ਇਹ ਪਾਂਡੂਆਂ ਦੇ ਟਾਈਮ ਦੇ ਸੀਗੇ I think.
ਹੂੰ ਹੂੰ
ਉੱਥੇ ਇੱਕ ਰੱਥ ਵੀ ਖੜਾ, ਉਹ ਵੀ ਦੇਖਿਓ, ਬਹੁਤ ਬੜਾ ਰੱਥ ਆ। ਤੇ ਉੱਥੇ ਜ਼ਿਆਦਾਤਰ ਹਿੰਦੂ ਲੋਕ ਬਹੁਤ ਆਉਂਦੇ ਆ, ਪੰਡਤ ਵਗੈਰਾ ਬੈਠੇ ਆ ਉੱਥੇ।
ਹੂੰ
ਤੇ ਅਸੀਂ ਉੱਥੇ ਦੇ ਲੋਕ ਉਹਨਾਂ ਨੂੰ ਜ਼ਿਆਦਾਤਰ ਬਿੱਠਲ ਦੇ ਨਾਮ ਨਾਲ ਸੰਬੋਧਿਤ ਕਰਦੇ ਆ ਜੀ। ਤੇ ਹਾਂ, ਕਹਿੰਦੇ ਵੀ ਉੱਥੇ ਦੇ ਨਾ ਜਦੋਂ ਬੈਠੇ ਸੀ ਭਗਤੀ ਕਰਨ ਲੱਗ ਗਏ ਸੀ, ਪੰਡਤਾਂ ਨੇ ਰੋਕਤੇ ਸੀਗੇ ਜਿੱਥੇ ਤੱਕ ਸਾਨੂੰ ਪਤਾ ਵੀ।
ਮੰਦਰ ਨੂੰ। ਹੂੰ ਹੂੰ
ਫਿਰ ਉਹਨਾਂ ਨੇ ਨਾ ਉਲਟ ਸਾਈਡ ਬੈਠ ਕੇ ਭਗਤੀ ਕਰੀ ਸੀਗੀ, ਮੰਦਿਰ ਉਸ ਸਾਈਡ ਨੂੰ ਘੁੰਮ ਗਿਆ ਸੀਗਾ। ਇਹ ਹੁਣ ਅੱਜ ਵੀ ਘੁੰਮਿਆ ਵਾ ਦਿਖਦਾ, ਤੁਸੀਂ ਆਪ ਖੁਦ ਦੇਖਿਓ ਰਵਿੰਦਰ, ਤੁਸੀਂ ਆਪ ਦੇਖਿਓ ਵੀ ਨੀਹਾਂ ਕਿੱਧਰ ਨੂੰ ਆ, ਮੰਦਿਰ ਦੀ ਦਿੱਖ ਕਿੱਧਰ ਨੂੰ ਆ, ਤੁਸੀਂ ਆਪ ਖੁਦ ਕਹੋਗੇ।
ਹੂੰ ਹੂੰ ਹੂੰ
ਬਹੁਤ ਸੋਹਣੀ ਕਲਾਕਾਰੀ ਕਰੀ ਵੀ ਆ, ਐਨ ਮੂਰਤੀਆਂ ਬਣਾਈਆਂ ਵੀ ਆ ਉਹਦੇ ਵਿੱਚ, ਮੈਂ ਬਰੀਕੀ ਬਰੀਕੀ ਚੀਜ਼ਾਂ ਦੇ ਨਾਲ ਬਹੁਤ ਵਧੀਆ ਵਧੀਆ ਚੀਜ਼ਾਂ।
ਠੀਕ। ਹੂੰ ਠੀਕ।
ਦੇਖੋ ਨਾ ਸੰਗਤ ਦਾ ਇਕੱਠ ਹੁੰਦਾ ਨੀ ਸ਼ਰਧਾ ਲੋਕਾਂ ਦੇ ਵਿੱਚ ਰਹੇ ਰੱਬ ਦਾ ਨਾਮ।
ਹੂੰ
ਕਹਿੰਦੇ ਹੁੰਦੇ ਨਾ ਰੱਬ ਤਾਂ ਇੱਕ ਆ, ਰੂਪ ਅਨੇਕ ਆ। ਹੁਣ ਜਿਵੇਂ ਕਈ ਕਹਿ ਦਿੰਦੇ ਆ ਵੀ ਗੁਰੂ ਨਾਨਕ ਦੇਵ ਜੀ ਹੀ ਦਸਵੀਂ, ਜਦੋਂ ਦਸਵੇਂ ਗੁਰੂ ਹੋਏ ਆ, ਗੁਰੂ ਗੋਬਿੰਦ ਸਿੰਘ ਜੀ ਨੇ ਨਾਨਕ ਨਾਨਕ ਦੇਵ ਜੀ ਦਾ ਰੂਪ ਲੱਤਾ।
ਹੂੰ
ਗੁਰੂ ਗੋਬਿੰਦ ਸਿੰਘ ਜੀ ਨੂੰ ਰਾਮ ਜੀ ਕਿਹਾ ਜਾਂਦਾ ਹੈ, ਸਭ ਪਾਸੇ ਕ੍ਰਿਸ਼ਨ ਜੀ ਕਿਹਾ ਜਾਂਦਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ, ਇਹ ਹਨਾ, ਜਿੱਧਰ ਨੂੰ ਮਰਜ਼ੀ ਗੱਲ ਲਾ ਲਓ।
ਹੂੰ
ਸੋ ਭਾਈ ਬਾਣੀ ਪੜ੍ਹਿਆ ਕਰੋ, ਚੰਗੇ ਚੰਗੇ ਕੰਮ ਕਰਿਆ ਕਰੋ, ਚੁਗਲੀ ਨਿੰਦਿਆ ਤੋਂ ਦੂਰ ਰਿਹਾ ਕਰੋ, ਨਸ਼ਿਆਂ ਤੋਂ ਦੂਰ ਰਿਹਾ ਕਰੋ।
ਹੂੰ
ਸੋ ਹੁਣ ਬਹੁਤੀਆਂ ਗੱਲਾਂ ਤਾਂ ਜੀ ਲੰਬੀਆਂ ਹੋਈ ਜਾਂਦੀਆਂ ਜੀ, ਸੰਗਤਾਂ ਸਾਨੂੰ ਦੇਖ ਰਹੀਆਂ ਵੀ ਇਹ ਸੰਗਤਾਂ ਕਿੱਥੇ ਨੂੰ ਚੱਲੀਆਂ, ਇੰਨੀਆਂ ਲੰਬੀਆਂ ਗੱਲਾਂ ਕਰੀ ਜਾਂਦੀਆਂ। ਸੋ ਚਲੋ ਜੀ ਫਿਰ ਹੁਣ ਆਪਾਂ ਚੱਲਦੇ ਬਾਬਾ ਨਾਮਦੇਵ ਦੇ ਜੀ।
ਹੂੰ ਕਰਨ ਦੀ ਸਤਿ ਸ੍ਰੀ ਅਕਾਲ ਤਾਂ ਰਹਿ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹੀ ਦੇਖ ਰਿਹਾ ਹਾਂ
ਅੱਜ ਤਾਂ ਮੁੰਡੇ ਨੇ ਦਮਾਲਾ ਸਜਾਇਆ ਵਾ ਭਾਈ, ਬਹੁਤ ਸੋਹਣਾ ਲੱਗਦਾ।
ਸੋਹਣਾ ਲੱਗਦਾ ਜੀ ਵੀਰ ਮੇਰਾ।
ਹਾਂ, ਟੌਰ ਅੱਜ ਮੁੰਡੇ ਦੀ ਪੂਰੀ।
ਮੈਂ ਕਹੀ ਜੀ ਲੱਗਦੀ ਆ, ਜੇ ਅੱਜ ਜੀਜੇ ਦਾ ਸਾਥ ਦੇ ਤਾਂ ਦੇਖ ਲਈ।
ਲੈ ਆ, ਇਹਦਾ ਕੁਛ ਨਹੀਂ ਪਤਾ ਲੱਗਦਾ, ਘੜੀ 'ਚ ਛਾਲ ਮਾਰ ਕੇ ਉੱਧਰ ਹੋ ਜਾਂਦਾ, ਘੜੀ 'ਚ ਇੱਧਰ ਹੋ ਜਾਂਦਾ।
ਇਹਨਾਂ ਨੇ ਅੱਜ ਛਾਲ ਨਹੀਂ ਵੱਜਦੀ ਹੈਗੀ ਹੁਣ
ਹਾਂ,
ਆ ਵੀ ਦੇਖ ਲਓ, ਆ ਗੱਪਾ ਵੀ ਦੇਖ ਲਓ।
ਤੇ ਗਿਰੂੰਗਾ ਚੰਗਾ ਹੀ ਥੱਲੇ।
ਗੱਪਾ ਵੀ ਸਾਡਾ ਭਾਈ ਸੈਰ ਕਰ ਰਿਹਾ।
ਆ ਦੁੱਧ ਕੱਢ ਲੈ, ਜੇ ਪਾ ਕੇ ਇਹਨੂੰ ਤਾਂ ਸਾਫ਼ ਕਰਦੀ ਨਾ ਦੁੱਧ ਰਾੜ ਪਾਉਂਦੀ ਵੀ ਮੈਨੂੰ ਗੋਦੀ 'ਚ ਨਾ ਪਾ।
ਮੰਮੀ ਨੂੰ ਭਰਤਾ ਫੇਰ,
ਹਾਂ,
ਮੰਮੀ ਨੇ ਫੇਰ ਭਰਤਾ ਦੁੱਧ ਨਾਲ।
ਹੋਰ ਦਵੱਲੇ ਤਾਂ ਮੇਰੀ ਭਰਤੀ ਆ, ਦੇਖ ਲਾ।
ਚਲੋ ਕੋਈ ਨਹੀਂ ਨਿਆ।
ਦੁੱਧ ਚੋਂ ਕੱਢ ਕੱਢ ਕੇ ਮੇਰੇ ਚੂਹੇ ਨੇ ਕੋਈ ਗੱਲ।
ਤੇ ਆਹ ਸੰਗਤ ਭਾਈ ਜਿਹੜੀ ਜਾਣੇ ਨੂੰ ਤਿਆਰ ਆ ਜੀ, ਇਹਨਾਂ ਨੇ ਇਹਨਾਂ ਨੇ ਜਾਣਾ ਹੁਣ ਰੇਲਵੇ ਸਟੇਸ਼ਨ, ਇੱਥੋਂ ਬੱਸਾਂ ਜਾਊਂਗੀਆਂ ਜੀ ਇਹਨਾਂ ਨੂੰ ਲੈ ਕੇ।
ਰੇਲਵੇ ਸਟੇਸ਼ਨ ਚੱਲੇ ਆ ਜੀ।
ਤੇ ਕੁਛ ਆਉਂਦੀਆਂ, ਜਿੰਨੀ ਕੁ ਸੰਗਤ ਆਉਂਦੀ ਆ, ਜਿੰਨੇ ਕੁ ਜਾਂਦੀ ਆ ਸੰਗਤ, ਉਨੀ ਕੁ ਆ ਜਾਂਦੀ ਆ ਸੰਗਤ। ਮਤਲਬ ਮਹਾਰਾਜ ਦੀ ਬਹੁਤ ਕਿਰਪਾ ਜੀ, ਹਨਾ। ਤੇ ਕਹਿ ਲਓ ਵੀ ਪੂਰਾ ਸਾਲ ਇਹ ਮੈਨੂੰ ਨਹੀਂ ਲੱਗਦਾ ਵੀ ਉਰੇ ਕਦੇ ਵੀ ਸੰਗਤ ਦਾ ਇਕੱਠ ਜਿਹੜਾ ਉਹ ਘੱਟ ਹੁੰਦਾ ਹੋਊਗਾ। ਤੇ ਬਹੁਤ ਵਧੀਆ ਗੱਲ ਆ ਜੀ। ਇੱਧਰ ਆ ਦੇਖੋ, ਆਹ ਸੰਗਤ ਆ ਰਹੀ ਆ, ਉਹ ਬੱਸਾਂ ਆ ਰਹੀਆਂ ਏ ਭਾਈ, ਹਨਾ। ਐਵੇਂ ਹੀ ਚੱਲਦਾ ਰਹਿੰਦਾ ਜੀ ਉਰੇ, ਜਿੰਨੀ ਕੁ ਸੰਗਤ ਜਾਂਦੀ ਆ। ਇੱਕ ਉਹ ਪਿੱਛੇ ਬੱਸ ਆ ਰਹੀ ਆ, ਉਹ ਵੀ ਬੱਸ ਦੇਖਿਓ ਦੇਖਿਓ ਕਿਆ ਦੇਖਣਾ। ਉਹ ਵੀ ਬੱਸ ਭਾਈ ਸੰਗਤ ਲੈ ਕੇ ਆ ਰਹੀ ਆ। ਤੇ ਗੱਡੀ ਵਾਲਾ ਵੀਰ ਸਾਡਾ ਇੱਥੇ ਖੜਾ ਹੋਣਾ ਕਿਤੇ ਆ, ਉਹ ਖੜੀ ਆ ਗੱਡੀ ਸਾਡੀ ਸਾਹਮਣੇ ਕਾਲੇ ਰੰਗ ਦੀ, ਆ ਪਹਿਲੇ ਨੰਬਰ ਤੇ ਹੀ ਖੜੀ ਆ ਆਰਟੀਗਾ। ਤੇ ਚੱਲਦੇ ਆ ਜੀ ਫਿਰ ਲੈ ਕੇ ਵੀਰ ਨੂੰ, ਕਰੀਏ ਫੋਨ, ਹੈ ਨਹੀਂ ਉਰੇ ਉਹ ਆਪ, ਦੇਖਦੇ ਆ ਕਿੱਧਰ ਫਿਰਦਾ। ਤੇ ਕਰਨ ਸਾਡਾ ਕਹਿੰਦਾ ਭਾਈ ਕੁਛ ਲੈਣਾ ਜੀ ਮੈਂ, ਇਹਨੇ ਕੋਈ ਸ਼ਾਸਤਰ ਲੈਣਾ ਏ। ਅੱਜ ਇਹਨੇ ਦਮਾਲਾ ਸਜਾਇਆ, ਮੈਂ ਕਿਹਾ ਚਲੋ ਦੇਖ ਲੈਂਦੇ ਆ ਕੀ ਲੈਣਾ ਨਿਆਣੇ ਨੇ।
ਚਾਰ ਸੈੱਟ ਰਹਿੰਦਾ ਉਹ ਸਾਹਮਣੇ ਲਗਾਉਣ ਵਾਸਤੇ।
ਹੂੰ
ਦੂਸਰਾ ਹੈ ਗੰਡਾਸੀ ਰਹਿੰਦਾ,
ਹਾਂਜੀ ਹਾਂਜੀ ਠੀਕ ਆ।
ਗੰਡਾਸੀ ਰਹਿੰਦਾ,
ਇੱਕ ਖੰਡਾ ਹੋ ਗਿਆ, ਇੱਕ ਆਹ ਹੋ ਗਿਆ।
ਇਹ ਖੰਡਾ ਰਹੇਗਾ ਅੱਸੀ ਰੁਪਏ ਦਾ।
ਹੋਰ ਕਿਆ ਦੋ ਚੀਜ਼ਾਂ ਦੀ?
ਠੰਡਾ ਹੈਗਾ ਹੀ ਘਰੇ ਪਿਆ।
ਖੰਡਾ ਹੈਗਾ
ਹੂੰ, ਇਹ ਤੇ ਬੜਾ ਨਾ
ਹੋਰ ਕਿਆ ਬਾਬਾ ਜੀ ਦੋ ਚੀਜ਼ਾਂ
ਔਰ ਘੁੰਗਰੂ ਹੈ ਸਿੰਗਾਰ।
ਦਿਖਾਇਓ ਜੀ।
ਘੁੰਗਰੂ।
ਉਹ ਵੀ ਰਾਣੀ ਬਹੁਤ ਸੋਹਣੀ ਲੱਗਦੇ, ਕਈ ਦਿਨਾਂ ਤੋਂ ਕਈ ਟਾਈਮ ਤੋਂ ਮੰਗਦਾ ਇਹ, ਉੱਥੇ ਮਿਲਦੇ ਨਹੀਂ ਹੈਗੇ ਆਪਣੇ ਰੋਪੜ।
ਹੂੰ ਮਿਲਦੇ ਨਹੀਂ ਕਦੇ,
ਉੱਥੇ ਲੱਭਣੀ ਪੈਂਦੀ ਦੁਕਾਨ ਤੇ।
ਭੱਠਾ ਸਾਹਿਬ ਮਿਲ ਜਾਣੇ।
ਕਿਹੜਾ?
ਤੇ
ਇਹ ਸੱਤ ਇਹ ਸੱਤਰ ਰੁਪਏ ਦਾ ਹੈ, ਨਾਲ ਦਾ ਸੱਠ ਦਾ ਹੈ ਅੱਗੇ।
ਸ਼੍ਰੀ ਸਾਹਿਬ ਬਾਬਾ ਜੀ ਛੋਟੀ ਛੋਟੀ ਸ਼੍ਰੀ ਸਾਹਿਬ ਲੱਗਦੀ ਹੈ ਜਿਹੜੀ,
ਹਾਂ, ਸ੍ਰੀ ਸਾਹਿਬ,
ਆ ਵੀ ਆਹੀ ਦੇ ਦਿਓ, ਉਹੀ ਰੰਗ ਵਾਲਾ ਦੋ, ਇਹਦੇ ਨਾਲ ਮਿਲਦਾ ਜੁਲਦਾ ਨਾ। ਹੂੰ ਹਾਂ ਆ ਦੇ ਦਿਓ ਬੱਚਿਆਂ ਵਾਲਾ। ਹੂੰ
ਦੇਖੋ ਭਾਈ ਫੇ ਕਿਆ ਲੈਣਾ।
ਇੱਕ ਚੀਜ਼ ਹੋਰ ਹੈਗੀ ਜੀ, ਸ਼੍ਰੀ ਸਾਹਿਬ
ਸ਼੍ਰੀ ਸਾਹਿਬ।
ਸ੍ਰੀ ਸਾਹਿਬ ਦੇ ਕੱਲੀ
ਛੋਟੀ ਨਹੀਂ ਹੋਣੀ ਜੀ?
ਛੋਟੀ ਵੀ ਲੈਣੀ ਦਵਾ ਸੀ, ਇਹ ਵਾਲੀ ਵੀ ਲੈਣੀ ਸੀ ਆ।
ਇਹ ਛੋਟੀ ਰਹਿੰਦੀ।
ਹਾਂਜੀ ਹਾਂ, ਆਹੀ ਆਹੀ।
ਕਿੰਨੇ ਪੈਸੇ ਹੋ ਗਏ ਬਾਬਾ ਜੀ?
ਕਿਹੜਾ? ਇਹ ਸੌ ਰੁਪਏ, ਸੌ ਰੁਪਏ ਤੇ ਅੱਸੀ ਰੁਪਏ, ਦੋ ਸੌ ਅੱਸੀ।
ਤੁਸੀਂ ਦੋ ਪੈਸੇ।
ਇਹ ਵੀ ਹੁਣ ਸਜਾ ਫਿਰ ਦਸਤਾਰ ਆਪਣੀ, ਦਸਤਾਰ ਪਰ ਸ਼੍ਰੀ ਸਾਹਿਬ।
ਕਿਹੜਾ ਲੈਣਾ ਉਹਦੇ ਵਿੱਚੋਂ? ਹਾਂ, ਔਰ ਫਿਰ ਇਹ ਵਧੀਆ ਹੈ, ਸਾਢੇ ਤਿੰਨ ਸੌ ਵਾਲਾ ਹੈ।
ਉਧਰ ਨੂੰ ਹੋ ਕੇ ਲਿਜਾ ਜੈਸਮੀਨ, ਤੂੰ ਲਾ ਦੇ ਬੁੱਗੇ,
ਉਹ ਕਰਨਾ ਲਾਣੇ ਚਾਹੁੰਦੇ ਆ।
ਕਿਆ
ਸ਼ੀਸ਼ਾ ਦੇਖੂੰਗਾ ਫੋਨ ਚ ਨੂੰ। ਹੈ
ਇਹਦੇ ਚਾਕਲੇਟ ਕਲਰ ਹੈ।
ਅੱਜ ਭਾਈ ਮੁੰਡੇ ਨੇ ਦਮਾਲਾ ਸਜਾਇਆ, ਟੌਰ ਪੂਰੀ ਅੱਜ ਮੁੰਡੇ ਦੀ।
ਚਾਅ ਹੋਣਾ ਚਾਹੀਦਾ ਸਭ ਦੇ ਬੱਚਿਆਂ 'ਚ, ਇਹ ਚਾਅ ਹੋਣਾ ਚਾਹੀਦਾ
ਵੱਡਾ ਵੱਡਾ ਚਾਹੀਦਾ? ਵੱਡਾ ਪੰਜ ਸੌ ਦਾ ਹੈ।
ਹਾਂ ਆਏਂ
ਇਹ ਦੇਖੋ, ਇਹ
ਤਾਂ ਹੀ ਇਹ ਮਾੜੇ ਕੰਮਾਂ ਤੋਂ ਦੂਰ ਰਹਿਣਗੇ।
ਕਰ ਨਹੀਂ, ਉਹ ਐਦਾਂ ਕਰ ਨਹੀਂ, ਮੈਂ ਕਹਿੰਦਾ ਗੱਡੀ ਕੋਲ ਜਾ ਕੇ ਲਾ ਲੈਂਦੇ ਆ, ਸ਼ੀਸ਼ਾ ਹੋਣਾ ਉੱਥੇ।
ਇਹਦੇ ਨਾਲੋਂ ਇਹ ਛੋਟਾ ਹੈ, ਦੋ ਸੌ ਰੁਪਏ,
ਸ਼ੀਸ਼ਾ ਹੈਗਾ ਹੋਰ ਕਿਆ।
ਘੁੰਗਰੂ ਤੇ ਲਾ ਲੂੰ, ਘੁੰਗਰੂ ਨਹੀਂ ਪਾਉਂਦੇ ਲੱਗਦੇ ਪਹਿਲਾਂ।
ਇਹ ਦੋ ਸੌ ਦਾ ਹੈ।
ਲੈ ਲੈਣ ਦੋ ਜੀ ਕਰਦਾ ਇੰਨਾ ਟਾਈਮ ਬੈਠੇ।
ਚੱਲ ਲਾ ਲਾ ਫਿਰ, ਲਾ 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 ਲਾ, ਇੱਥੇ ਹੀ ਲਾ ਲਾ। ਤੇ ਭਾਈ ਦੁਕਾਨ ਬਹੁਤ ਸੋਹਣੀ ਆ ਬਾਬਾ ਜੀ ਦੀ, ਸਾਰਾ ਕੁਛ ਕਟਾਰਾਂ ਪਈਆਂ ਜੀ, ਕਿਰਪਾਨਾਂ ਪਈਆਂ, ਤਸਵੀਰਾਂ ਆ, ਗੁਰੂ ਮਹਾਰਾਜ ਦੇ ਘੋੜੇ ਦੀ ਤਸਵੀਰ ਆ।
ਮੈਂ ਉਹ ਫੋਟੋ ਲੈ ਕੇ ਜਾਣੀ ਆ ਜਿਹੜੀ ਮੈਂ ਰਾਤ ਤੁਹਾਨੂੰ ਕਹਿੰਦੀ ਸੀ।
ਮੈਂ ਬਕਸਵਾ ਲਾ ਦੇਣਾ, ਤੁਸੀਂ ਸਿਲਾਈ
ਵੀ ਹੱਥ ਨਾਲ ਬਣਾਈ ਵੀ ਆ। ਗੁਰੂ ਗੋਬਿੰਦ ਸਿੰਘ ਜੀ ਨੇ ਮੈਨੂੰ ਬਹੁਤ ਦਿਲ ਮੈਂ ਮੇਰਾ ਤਾਂ ਦਿਲ ਕਰ ਮੈਂ ਸਾਰੀਆਂ ਫੋਟੋਆਂ ਭਰ ਲਵਾਂ ਆਪਣੇ ਕਮਰੇ 'ਚ।
ਕੋਈ ਨਹੀਂ ਲੈ ਜੀ, ਕੋਈ ਨਾ ਲੈ ਜੀ, ਕੋਈ ਗੱਲ। ਲਓ ਜੀ, ਮੁੰਡੇ ਨੇ ਸਜਾ ਲਏ ਭਾਈ ਸ਼ਾਸਤਰ।
ਹੋਰ ਕਰ ਅੰਦਰ ਦਿਖਾ ਇੱਧਰ ਹੱਥ ਚੱਕ।
ਅੰਦਰ ਨੂੰ ਕਰ ਲਾ ਹੋਰ ਲੈ।
ਹਾਂ ਬਿਲਕੁਲ ਸਹੀ ਹੈ ਹੁਣ।
ਹਾਂ, ਇੱਥੇ ਠੀਕ ਆ।
ਚਲ ਏਦਾਂ ਲੱਗਣਾ ਹੁਣ ਘੁੰਗਰੂ ਜਿਹਾ ਬੰਨ,
ਘੁੰਗਰੂ ਲਾ ਲਾ। ਘੁੰਗਰੂ ਕਿੱਥੇ ਲੱਗਣੇ? ਮੂਹਰੇ
ਇੱਕ ਪਾਸੇ ਹੀ ਨਾ ਲਾ।
ਇੱਧਰ ਲਾ ਲਾ ਕੁਛ। ਹਾਂ, ਇੱਧਰਲੀ ਸਾਈਡ। ਬਾ ਠੀਕ ਆ।
ਹਾਂ ਵੈਰੀ ਗੁੱਡ।
ਇੱਕ ਘੁੰਗਰੂ ਟੁੱਟਿਆ ਵਾ ਦੇਖ, ਆ ਇੱਕ ਨੂੰ ਹੈ ਨਹੀਂ।
ਦੀਦੀ ਸ਼੍ਰੀ ਸਾਹਿਬ ਨਹੀਂ ਮਿਲਦੀ।
ਪਿੱਛੇ ਫਸਾ ਲਾ, ਬਸ ਪਿੱਛੇ ਲਾ ਲਾ, ਇੱਥੇ ਫਸਾ ਲਾ।
ਨਹੀਂ ਨਹੀਂ, ਪਿੱਛੇ ਨਹੀਂ, ਮੂਹਰੇ ਲਾਈ ਦੀ ਆ ਸ਼ੇਰੀ ਸਾਹਿਬ ਤਾਂ।
ਹਾਂ
ਇੱਥੇ ਲਾ।
ਚਲ ਖੰਡਾ ਘਰ ਹੈਗਾ ਇਹ ਤਾਂ ਕਹਿੰਦਾ ਤਾਂ ਨਹੀਂ ਲੈਣਾ ਹੈਗਾ।
ਲੈ ਭਾਈ,
ਚੱਲ ਕੋਈ ਗੱਲ ਨੀ।
ਖੰਡਾ ਹੈਗਾ ਘਰਾਂ ਹੈ, ਠੀਕ ਆ। ਬਸ ਖੁਸ਼ ਹਾਂ।
ਦਿਖਾਈ ਤਾਂ ਅੰਦਰ ਨੂੰ।
ਲਓ ਭਾਈ ਨੂੰ ਚਾਅ ਬਹੁਤ ਆ, ਕਹਿੰਦਾ ਜੀਜੂ ਮੈਂ ਸ਼ਾਸਤਰ ਲੈਣੀ, ਸ਼ਾਸਤਰ ਲੈਣੇ।
ਚਲੋ ਚਲੋ ਜੀਜੂ, ਅਹ, ਚਲੋ ਜੀ
ਮੈਂ ਪਹਿਲਾਂ ਸ਼ਾਸਤਰ ਹੀ ਲੈ, ਫੋਨ ਲੈ ਲਿਆ ਤਾਂ ਆਪਣਾ। ਚਲੋ ਜੀ, ਉਹ ਜੈਸਮੀਨ ਨਾਲ ਕੱਪੜੇ ਚੱਕ ਲਏ ਆਪਣੇ ਪ੍ਰੈਸ ਕਰਨੇ ਵਾਲੇ।
ਆ ਕਰਨਾ ਤਾਂ
ਆ ਪਿਆ ਬੈਗ। ਤੇ ਚੱਲਦੇ ਆ ਜੀ। ਕਰਨ ਨੇ ਲੈ ਲਏ ਸ਼ਾਸਤਰ।
ये भी खड़ी है, वो भी खड़ी है, उधर भी खड़ी है, चार गाड़ी तो ये खड़ी है।
ਲਓ ਜੀ, ਮੁੰਡੇ ਦੀ ਟੌਰ ਬਾਈ ਪਹਿਲਾਂ ਨਾਲੋਂ ਦੁੱਗਣੀ ਹੋ ਗਈ। ਹੈਂ, ਟੌਰ ਪਹਿਲਾਂ ਨਾਲੋਂ ਦੁੱਗਣੀ ਹੋ ਗਈ ਸ਼ਾਸਤਰ ਸਜਾ ਕੇ। ਦਿਖਾਈ ਇੱਧਰ ਨੂੰ, ਇੱਧਰ ਹੱਥ ਲਾ ਮਾੜਾ ਜਿਹਾ, ਇੱਧਰ ਨੂੰ ਘੁੰਮ। ਹਾਂ, ਇੱਧਰ ਨੂੰ ਦੇਖ, ਘੁੰਮ। ਘੁੰਗਰੂ ਦਾ ਪੁੱਤ ਉੱਪਰ ਲੰਘੇ ਪਿੱਛੇ। ਹਾਂ, ਇੱਥੇ ਇੱਥੇ ਬਸ। ਚਲੋ ਠੀਕ ਆ, ਠੀਕ ਆ। ਚਲੋ ਆ ਜਾਓ ਫਿਰ, ਬੈਠੀ ਆ ਹੁਣ ਗੱਡੀ 'ਚ, ਗੱਡੀ ਆਪਣੀ ਖੜੀ ਆ। ਆ ਜਾਓ, ਆ ਜਾਓ ਫਿਰ। ਭਾਜੀ ਸਤਿ ਸ੍ਰੀ ਅਕਾਲ ਜੀ।
ਉਹਦਾ ਦੀ ਇਨੋਵਾ ਬੁਲਾ ਇਧਰ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਹੋਰ ਠੀਕ ਠਾਕ ਜੀ?
ਜੀ ਫੋਨ ਕੀਤਾ ਸਵੇਰੇ, ਚੱਕਿਆ ਹੀ ਨਹੀਂ ਤੁਸੀਂ।
ਉਹ ਮੈਂ ਨਹਾਉਂਦਾ ਤਾਂ ਜੀ ਉਦੋਂ।
ਮੈਨੂੰ ਕਹਿੰਦਾ ਮੈਂ ਤਿੰਨ ਹਜ਼ਾਰ ਕਿਹਾ, ਮੈਂ ਨਹੀਂ ਭਾਜੀ ਨੂੰ ਅਠਾਈ ਸੌ ਕਿਹਾ।
ਨਹੀਂ ਨਹੀਂ, ਚਲੋ ਠੀਕ ਆ, ਧੰਨਵਾਦ ਤੁਹਾਡਾ। ਤੇ ਕਿੱਥੇ ਗਿਆ ਬਾਈ ਆਪਣਾ?
ਹਾਂ, ਗਾੜੀ ਬੁਲਾਓ, ਵਨ ਟ੍ਰਿਪਲ ਨਾਈਨ ਬੁਲਾਓ।
ਬੁਲਾਇਓ ਬਾਈ ਨੂੰ ਆਪਣੇ ਨੂੰ, ਤੇ ਚੱਲੀਏ ਭਾਈ ਫਿਰ, ਪਾਈਏ ਚਾਲੇ। ਪ੍ਰਸ਼ਾਦਾ ਛਕਣ ਗਏ ਵੀ ਜੀ?
ਨਹੀਂ ਨਹੀਂ, ਜ਼ਿਆਦਾ ਨਹੀਂ ਗਿਆ।
ਚਲੋ ਚਲੋ ਆਪਾਂ ਬੈਠ
ਕਰ ਲਓ ਫੋਨ, ਬੈਠੋ ਜਦ ਤੱਕ ਮੰਮੀ ਤੁਸੀਂ, ਤੁਰੀਏ ਫਿਰ, ਪਾਈਏ ਚਾਲੇ।
ਸਹੀ ਹੋਵੋ
ਨਹੀਂ ਨਹੀਂ, ਖੁੱਲ ਜਾਣੀ ਤਾਕੀ ਤਾਂ, ਉਹਦਾ ਪਿੱਛੇ ਆ ਥੋੜਾ ਜਿਹਾ ਕਬਾੜ ਜਿਹਾ ਤਾਂ ਬਾ ਖੁੱਲ ਗਈ। ਇਹਨੂੰ ਲਾ ਦੇ ਪੁੱਤ ਹਜੇ। ਬਹਿ ਜਾਓ ਭਾਈ, ਚੱਲੀਏ ਫਿਰ, ਪਾਈਏ ਚਾਲੇ।
ਕਰਨ ਇੱਧਰ ਤੇ ਬੈਠ ਜਾ ਪੁੱਤ, ਇੱਧਰ ਜਗ੍ਹਾ ਹੈਗੀ ਆ।
ਪ੍ਰਧਾਨ ਜੀ, ਕੀ ਹਾਲ ਹੈ ਜੀ?
ਹਾਂਜੀ। ਵਧੀਆ ਵਧੀਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਭਾਈ ਜੀ ਫਤਿਹ ਜੀ। ਲਓ ਜੀ, ਵੀਰ ਸਾਡਾ ਪਹੁੰਚ ਗਿਆ ਤੇ ਵੀਰ ਨੂੰ ਸਗੋਂ ਅਸੀਂ ਅੱਧਾ ਘੰਟਾ ਕਰਾਇਆ ਵੇਟ, ਤੇ ਹੁਣ ਪਾਈਏ ਚਾਲੇ। ਜ਼ਿਆਦਾ ਦੇਰ ਤਾਂ ਨਹੀਂ ਹੋਈ ਵੀਰੇ ਖੜੇ ਨੂੰ?
ਨਾ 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 ਨਾ, ਕੋਈ ਗੱਲ।
ਹਾਂ, ਤੇ ਤੁਰੀਏ ਜੀ ਫਿਰ। ਹੁਣ ਅੱਜ ਆਪਣਾ ਕਿੰਨੇ ਕਿਲੋਮੀਟਰ ਦਾ ਸਫ਼ਰ ਆ?
ਅੱਜ ਆਪਣਾ ਇੱਕ ਸੌ ਦਸ ਕਿਲੋਮੀਟਰ ਸਫ਼ਰ ਹੈ ਵਾਹਿਗੁਰੂ।
ਇੱਕ ਪਾਸੇ ਨੂੰ?
ਹਾਂਜੀ।
ਟੋਟਲ ਹੋ ਗਿਆ ਦੋ ਸੌ ਵੀਹ। ਲਓ ਜੀ ਭਾਈ, ਅੱਜ ਦੋ ਸੌ ਵੀਹ ਕਿਲੋਮੀਟਰ ਦਾ ਸਫ਼ਰ ਹੈ। ਹਰੇਕ ਗੱਡੀ ਆਪਣੀ ਮੰਜ਼ਿਲ ਤੇ ਜਾ ਰਹੀ ਹੈ ਜੀ ਨਿਕਲ ਕੇ, ਹਨਾ। ਤੇ ਇਹ ਇਹ ਵੀ ਗੱਡੀ ਮੈਨੂੰ ਇਸੇ ਵੀਰ ਦੀ ਲੱਗਦੀ।
ਹਾਂਜੀ।
ਇਨੋਵਾ, ਹਨਾ?
ਹਾਂਜੀ।
ਇਹਦੇ 'ਚ ਗਏ ਤੇ ਉਦਣ ਆਪਾਂ ਮੈਨੂੰ ਲੱਗਦਾ ਪਹਿਲੇ ਦਿਨ। ਠੀਕ ਆ। ਤੇ ਲਓ ਜੀ, ਸੰਗਤ ਭਾਈ ਸਾਜਰੇ ਸਾਜਰੇ ਪਹੁੰਚੀ ਹੋਈ ਆ ਅ ਲੰਗਰ ਛਕਣ। ਇੱਧਰ ਲੰਗਰ ਹਾਲ ਆ ਜੀ ਸਾਹਮਣੇ। ਅਸੀਂ ਪ੍ਰਸ਼ਾਦਾ ਛਕਿਆ ਨਹੀਂ ਜੀ ਅੱਜ, ਕਿਉਂਕਿ ਸਾਜਰੇ ਐਡੀ ਭੁੱਖ ਵੀ ਨਹੀਂ ਹੈ।
ਵੀਰ ਨੇ ਸਾਨੂੰ ਲਾਲਚ ਦੇ ਦਿੱਤਾ।
ਹੈਂ?
ਵੇਖ, ਵੀਰ ਨੇ ਸਾਨੂੰ ਲਾਲਚ ਦੇ ਦਿੱਤਾ ਸੀ ਜੀ, ਕਹਿੰਦੇ ਪੂਰੀਆਂ ਛੋਲਿਆਂ ਦਾ ਲੰਗਰ ਆ, ਖਾ ਲੈਣਾ। ਰਹਿਣ ਦੋ ਖਾਣ ਨੂੰ।
ਹਾਂ, ਵੀਰ ਨੇ ਸਾਡੇ ਭਾਈ ਸਾਨੂੰ ਲਾਲਚ ਇਹੋ ਜਿਹਾ ਦਿੱਤਾ, ਕਹਿੰਦੇ ਵੀ ਅਹ, ਜਿਹੜਾ
ਜਿਹੜਾ ਪ੍ਰਸ਼ਾਦਾ ਪਾਣੀ ਰੋਜ਼ ਛਕਦੇ ਆ, ਅੱਜ ਪੂਰੀਆਂ ਲੰਗਰ ਛਕ ਲਿਓ।
ਅੱਜ ਪੂਰੀਆਂ ਛੋਲੇ ਛਕਿਓ ਤੇ ਨਵੇਂ ਗੁਰਦੁਆਰਾ ਸਾਹਿਬ ਜਾਣਾ ਭਾਈ ਅੱਜ।
ਹਾਂ ਸਾਜੀ, ਕਿੱਥੇ ਹੋ?
ਉੱਥੇ ਕਹਿੰਦੇ ਵੀ ਪੂਰੀਆਂ ਛੋਲਿਆਂ ਦਾ ਲੰਗਰ ਹੁੰਦਾ।
ਹੂੰ, ਦੇਖਿਓ।
ਹਾਂ।
ਉਹ ਕੋਠੇ ਜਾਣਾ ਪੈਣਾ ਤੁਹਾਨੂੰ। ਮੈਂ ਉੱਧਰ ਜਿਹੜਾ ਮਾਰਕੀਟ ਹੈ, ਰਾਤ ਨੂੰ ਚੱਲਦੀ ਆ।
ਬੰਬੇ ਵਿੱਚ?
ਹਾਂ।
ਅੱਛਾ।
ਪੂਰੀ ਰਾਤ।
ਉਹੀ ਕੰਮ ਉਰੇ ਆ ਹਨਾ?
ਹਾਂ।
ਵੀ ਉਰੇ ਵੀ ਮਤਲਬ ਰਾਤ ਨੂੰ ਲੋਕ ਜ਼ਿਆਦਾ ਨਿਕਲਦੇ ਆ, ਸਵੇਰੇ ਘੱਟ ਨਿਕਲਦੇ।
ਹਾਂਜੀ, ਹਾਂ, ਕਿਉਂਕਿ ਇੱਥੇ ਇਦਾਂ ਵਾ ਨਾ, ਦਸ ਵਜੇ ਮਾਰਕੀਟ ਚਾਲੂ ਹੁੰਦੀ ਆ, ਬਾ- ਆਪਣੇ ਗਿਆਰਾਂ ਬਾਰਾਂ ਵਜੇ ਤੱਕ ਮਾਰਕੀਟ ਖੁੱਲੀ ਹੁੰਦੀ ਆ।
ਅੱਛਾ, ਰਾਤ ਨੂੰ।
ਹਾਂ।
ਹਾਂ।
ਹੁਣ ਇੱਥੇ ਬਾਰਾਂ ਇੱਕ ਵਜੇ ਬੰਦ ਹੋ ਜਾਂਦੀ ਆ ਵਾ, ਪਰ ਬੰਬਈ 'ਚ ਬੰਦ ਨਹੀਂ ਹੁੰਦੀ ਆ।
ਅੱਛਾ, ਉੱਥੇ ਪੂਰੇ ਚੌਵੀ ਘੰਟੇ ਹੋ?
ਨਾ, ਚੌਵੀ ਘੰਟੇ ਨਹੀਂ।
ਹਾਂ।
ਰਾਤ ਦੀ ਸ਼ਿਫਟ ਚਾਲੂ ਹੁੰਦੀ ਆ।
ਅੱਛਾ, ਠੀਕ ਆ, ਠੀਕ ਆ। ਤੇ ਲਓ ਜੀ, ਅਸੀਂ ਪਾਤਾ ਹੁਣ ਭਾਈ ਚਾਲਾ, ਤੁਰ ਪਏ ਅਸੀਂ। ਤੇ ਇੱਧਰ ਦੇਖ ਲਓ, ਇੱਕ ਗੱਲ ਹੈ ਹੁਣ ਟ੍ਰੈਫਿਕ ਦਾ, ਜਿੱਦਾਂ ਹੁਣ ਪਿਛਲੇ ਬਲੌਗਾਂ 'ਚ ਵੀ ਤੁਹਾਨੂੰ ਦੱਸਿਆ, ਟ੍ਰੈਫਿਕ ਦਾ ਬਹੁਤ ਜ਼ਿਆਦਾ ਫਰਕ ਹੈ ਜੀ। ਟ੍ਰੈਫਿਕ ਬਹੁਤ ਘੱਟ ਆ। ਮੈਂ ਕਹਿੰਦਾ ਯਾਰ, ਆਪਣੇ ਜਿੱਦਾਂ ਪੰਜਾਬ ਵਿੱਚ ਕੱਲੇ ਕੱਲੇ ਘਰ 'ਚ ਗੱਡੀ ਖੜੀ ਆ, ਉਹ ਕੰਮ ਨਹੀਂ ਉਰੇ ਹੈਗਾ, ਹਨਾ?
ਨਹੀਂ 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 ਬਾਬਾ ਜੀ।
ਹਾਂ, ਗੱਡੀਆਂ ਗੁੱਡੀਆਂ ਘੱਟੇ ਆ ਲੋਕਾਂ ਕੋਲ।
ਹਾਂਜੀ, ਕਿਉਂਕਿ ਤੁਹਾਡੇ ਸਾਹਮਣੇ ਵੇਖ ਲਓ, ਆਪਣੀ ਗੱਡੀ ਵੀ ਹੈਗੀ ਆ, ਬਲੈਕ ਸੀਸੇ ਆ।
ਹਾਂ।
ਠੀਕ ਆ।
ਹਾਂ।
ਹੁਣ ਆਪਾਂ ਆਹ ਟ- ਆਪਣੀ ਲਾਲ ਬੱਤੀ ਹੁੰਦੀ ਆ ਤੇ ਤੁਹਾਡੇ ਤੁਹਾਡੇ ਸਾਹਮਣੇ ਨਿਕਲ ਜਾਂਦੇ ਆ, ਆ ਜਾਂਦੇ ਆ।
ਹਾਂ। ਐਦਾਂ ਹੀ।
ਕੋਈ ਏਦਾਂ ਨਹੀਂ ਰੋਕ ਟੋਕ।
ਰੋਕ ਟੋਕ ਕੋਈ ਨਹੀਂ ਹੈਗੀ ਜੀ ਉਰੇ ਤੇ
ਆ ਨਹੀਂ ਗਰੀਬ ਬੰਦਿਆਂ ਨੂੰ ਪਰੇਸ਼ਾਨ ਕੀਤਾ ਜਾਂਦੇ।
ਹਾਂ, ਤੇ ਆਹ ਦੇਖ ਲਓ, ਸ਼ੀਸ਼ੇ ਭਾਈ ਕਾਲੇ ਆ ਗੱਡੀ ਦੇ ਕਰਾਏ ਹੋਏ ਵੀਰ ਨੇ, ਪਰ ਕੋਈ ਉਰੇ ਰੋਕ ਟੋਕ ਨਹੀਂ ਹੈਗੀ, ਕੋਈ ਕੁਛ ਨਹੀਂ, ਐਨ ਯਾਰ ਇਹ ਆਰਾਮ ਨਾਲ। ਪੁਲਿਸ ਵਾਲਾ ਤਾਂ ਉਰੇ ਦੇਖਣੇ ਨੂੰ ਹੀ ਨਹੀਂ ਜੀ ਮਿਲਦਾ, ਮੁੱਕ ਦੀ ਗੱਲ ਤਾਂ ਇਹ ਆ, ਪੁਲਿਸ ਵਾਲਾ ਨਹੀਂ ਕੋਈ ਵੀ ਦੇਖਣੇ ਨੂੰ ਮਿਲਦਾ ਉਰੇ। ਕਿਸੇ ਚੌਂਕ ਪਰ ਨਹੀਂ ਤੁਹਾਨੂੰ ਦੇਖਣੇ ਨੂੰ ਮਿਲਣਾ, ਕਿਤੇ ਵੀ ਨਹੀਂ ਦੇਖਣੇ ਨੂੰ ਮਿਲਣਾ। ਸਾਨੂੰ ਤਾਂ ਹੁਣ ਤੱਕ ਪੁਲਿਸ ਦੀ ਵਰਦੀ ਨਹੀਂ ਦਿਖੀ ਉਰੇ ਕਿਹੋ ਜੀ ਆ।
ਠੀਕ ਆ ਮੈਨੂੰ।
ਨਹੀਂ,
ਕਿੱਥੇ ਦੇਖਿਆ? ਇਹਨੂੰ ਸਮਝ ਹੀ ਪੁਲਿਸ ਵਾਲਾ
ਮੈਂ ਕਿਹਾ ਟ੍ਰੈਫਿਕ ਪੁਲਿਸ ਵਾਲਾ, ਟ੍ਰੈਫਿਕ ਪੁਲਿਸ ਵਾਲੀ ਆ ਇਹ।
ਹੈ, ਉਹੀ ਆ?
ਨਾ ਨਾ, ਕੋਈ ਵੈਲਿਊ ਨਹੀਂ ਹੈ ਇਹਦੀ।
ਨਹੀਂ ਹੋ ਹੈਗਾ ਉਹੀ ਆ ਵੈਸੇ।
ਹੈਗਾ ਟ੍ਰੈਫਿਕ ਪੁਲਿਸ ਹੈ, ਪਰ ਵੈਲਿਊ ਕੋਈ ਨਹੀਂ।
ਅੱਛਾ, ਵੈਲਿਊ ਕੋਈ।
ਖਾਲੀ ਤਾਂ ਆਪਣੀ ਦਿਹਾੜੀ ਬਣਾਉਣ ਦਾ।
ਅੱਛਾ,
ਹਾਂ,
ਉਹ ਸੱਚੀ ਗੱਲ, ਉਹ ਖੜਾ ਵੀ।
ਕੋਈ ਬਾਈ ਚਾ ਵੱਡਾ ਅਫਸਰ ਲੰਘੋ, ਹਾਂ ਭਾਈ ਇੱਥੇ ਖਲੋਤਾ ਤਾਂ ਹੈਗਾ ਵਾ।
ਅੱਛਾ, ਵੀ ਮਤਲਬ ਕਿਸੇ ਨੇ ਲੰਘਣਾ ਹੋਣਾ ਸ਼ਾਇਦ, ਨਹੀਂ ਤਾਂ ਉਦਣ ਦਾ ਤਾਂ ਸਾਨੂੰ ਦਿਖਿਆ ਹੀ ਨਹੀਂ ਤਾਂ।
ਹਾਂ, ਨਾ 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 ਨਾ।
ਹਾਂ ਠੀਕ ਆ। ਉਰੇ ਇੱਕ ਹੋਰ ਗੱਲ ਦੀ ਬਾਈ ਖਾਸੀਅਤ ਆ ਜੀ, ਜਿੱਦਾਂ ਹੁਣ ਦੋਜੀ ਵੀਰ ਆ, ਉਹ ਸਾਹਮਣੇ ਦੋਜੀ ਵੀਰ ਜਾਂਦਾ ਸਾਡਾ, ਉਹ ਦੇਖੋ। ਇਹ ਨਾ ਇੱਕ ਜਗ੍ਹਾ ਇਹਨਾਂ ਨੇ ਟਾਈਮ ਬੰਨਿਆ ਹੋਇਆ ਏ, ਇੱਕ ਚੌਂਕ ਪਰ ਜਾ ਕੇ ਸਾਰੇ ਦੋਜੀ ਇਕੱਠੇ ਹੋ ਕੇ ਖੜ ਜਾਂਦੇ ਆ ਜੀ। ਮੈਂ ਪਿੱਛੇ ਸ਼ੂਟ ਕਰਨਾ ਰਹਿ ਗਿਆ ਮੇਥੋਂ। ਤੇ ਇੱਕ ਆਹ ਫਿਰਦਾ ਵੀਰ ਸਾਡਾ, ਇਹ ਇਹ ਲੂਨਾ ਲਈ ਫਿਰਦਾ ਛੋਟੀ। ਤੇ ਇਹਨਾਂ ਨੇ ਇੱਕ ਜਗ੍ਹਾ ਖੜ ਜਾਣਾ ਜੀ ਸਾਰਿਆਂ ਨੇ, ਜਿਹਨੂੰ ਲੋੜ ਆ ਉੱਥੇ ਹੀ ਆਉਂਦੇ ਵੀਰ ਦੁੱਧ ਪਾਉਣਾ ਹੈ।
ਹਾਂਜੀ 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 ਭਾਈ।
ਇਹ ਮਤਲਬ ਘਰ ਘਰ ਨਹੀਂ ਇਹਨਾਂ ਨੇ ਘੁੰਮਣਾ।
ਨਾ ਨਾ, ਘਰੋਂ ਘਰ ਨਹੀਂ ਘੁੰਮਣਾ, ਕੋਈ ਇੱਕ ਜਗ੍ਹਾ ਇਹਨਾਂ ਖੜ ਜਾਣਾ, ਸਭ ਨੂੰ ਪਤਾ ਕਿ ਹਾਂ ਭਾਈ ਇੱਥੇ ਦੁੱਧ ਹੀ ਖੜਦੇ ਆ, ਕਿਉਂਕਿ ਇੱਕ ਹੀ ਠੀਆ ਉਹਨਾਂ ਦਾ।
ਵਾਹ ਜੀ ਵਾਹ, ਇਹ ਵੀ ਹਾਂ ਹਾਂ, ਉੱਥੇ ਹੀ ਮਤਲਬ ਆਣਾ ਜਿਹਨੇ ਲੈਣਾ ਦੁੱਧ।
ਹਾਂਜੀ ਹਾਂਜੀ
ਯਾਰ ਆਹ ਕੰਮ ਠੀਕ ਆ ਹਨਾ।
ਹਾਂਜੀ, ਉਹ ਪਿਓਰ ਦੁੱਧ ਹੈ, ਕੋਈ ਆ ਨਹੀਂ ਮਿਲਾਵਟ ਵਾਲਾ।
ਹਾਂ ਸਹੀ ਗੱਲ ਆ, ਇਹ ਕੰਮ ਲੋਟ ਹੈ ਵੀ ਨਹੀਂ ਤਾਂ ਜਿਹੜਾ ਹੁਣ ਆਪ ਜਾਣਾ ਬੰਦੇ ਨੇ, ਜੇ ਕਿਤੇ ਬੰਦੇ ਨੇ ਬਾਹਰ ਅੰਦਰ ਜਾਣਾ ਤਾਂ ਫਿਰ ਮੁਸ਼ਕਲ ਹੋ ਜਾਂਦਾ।
ਹਾਂਜੀ
ਜਿੱਦਾਂ ਇੱਕ ਜਗ੍ਹਾ ਖੜਨਾ ਏ ਤਾਂ ਕਿਸੇ ਨੂੰ ਵੀ ਬੰਨ ਉੱਥੇ ਜਾ ਕੇ ਖੜਾ ਦੇ ਵੀ ਬਸ ਜਿਹੜਾ ਆ ਗਿਆ ਦੱਸ ਦੱਸ ਕੇ ਪੁੱਛ ਪੁੱਛ ਕੇ ਪਾਈ ਜਾਈ ਵੀ ਇੰਨਾ ਪਾ ਦਿਓ ਜੀ।
ਹਾਂਜੀ ਹਾਂਜੀ, ਪੁੱਛਣ ਦੀ ਲੋੜ ਹੀ ਨਹੀਂ, ਸਭ ਬੰਨੇ ਹੋਏ ਆ।
ਨਹੀਂ ਉਹ ਉਹ ਜਿਹੜੇ ਨੂੰ ਤਾਂ ਹੁਣ ਪਤਾ ਪੱਕਾ ਉਹ ਤਾਂ ਠੀਕ ਆ, ਜੇ ਮੰਨ ਲਓ ਕਿਸੇ ਅਣਜਾਣ ਬੰਦੇ ਨੂੰ ਵੀ ਦੱਸਣ ਖੜਾਉਣਾ ਉਰੇ ਵੀ ਭਾਈ ਪੁੱਛ ਕੇ, ਮੰਨ ਲਾ ਹੁਣ ਮੇਰੇ ਵਰਗੇ ਦਾ ਦੁੱਧ ਦਾ ਕੰਮ ਆ, ਮੈਨੂੰ ਕਿਤੇ ਜਾਣਾ ਪੈ ਗਿਆ, ਮੈਂ ਕਿਸੇ ਨੂੰ ਖੜਾ ਜਾਣਾ ਉਰੇ ਵੀ ਤੂੰ ਜਿਹੜਾ ਬੰਦਾ ਆਊਗਾ ਵੀ ਉਹਨੂੰ ਪੁੱਛ ਲਈ ਕਿੰਨਾ ਪਾਉਣਾ, ਅਗਲੇ ਨੂੰ ਪਾਈ ਜਾਈ ਹਨਾ।
ਹਾਂਜੀ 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 ਹਾਂਜੀ
ਐ ਹੁੰਦਾ।
ਐਦਾਂ ਐਦਾਂ ਸੌਖਾ ਮੰਮੀ ਕੰਮ ਹਨਾ, ਨਹੀਂ ਤਾਂ ਆਪਣੇ ਤਾਂ ਬਹੁਤ ਔਖਾ, ਆਪਣੇ ਤਾਂ ਔਖਾ ਹੋ ਜਾਂਦਾ ਕੰਮ।
ਹਾਂ, ਆਪਾਂ ਨੂੰ ਤਾਂ ਔਖਾ ਏ, ਕਦੇ ਉਧਰ ਨੂੰ ਮੋਟਰਸਾਈਕਲ ਘੁਮਾ, ਕਦੇ ਇੱਧਰ ਨੂੰ ਘੁਮਾ, ਆਪਣੇ ਬਹੁਤਾ ਔਖਾ ਏ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਇਹ ਤਾਂ ਘਰ ਘਰ ਪਾਉਣਾ ਪੈਂਦਾ, ਕਈ ਵਾਰ ਜਾ ਕੇ ਉੱਪਰ ਵੀ
ਬਿਲਡਿੰਗਾਂ ਕਿੰਨੀਆਂ ਉੱਚੀਆਂ ਉੱਚੀਆਂ।
ਹਾਂ
ਪਾਉਣਾ ਪੈਂਦਾ, ਮੈਂ ਕਹਿੰਦੀ ਪੌੜੀਆਂ ਚੜ੍ਹ ਕੇ ਹੈਨਾ।
ਹੋਰ ਕਿਆ।
ਬਿਲਕੁਲ ਬਿਲਕੁਲ ਔਖਾ ਹੋ ਜਾਂਦਾ।
ਹਾਂ, ਇਹ ਖੜੇ ਇੱਕ ਜਗ੍ਹਾ ਪਾਈ ਜਾਂਦੇ ਲੋਕ, ਲਈ ਜਾਈ ਜਾਂਦੇ ਦੁੱਧ।
ਤੇ ਹਾਂ ਹੋਰ ਹੋਰ ਤੇ ਆਪਾਂ ਨੂੰ ਹੁਣ ਇੱਥੋਂ ਟਾਈਮ ਕਿੰਨਾ ਕੁ ਲੱਗਣਾ ਵੀਰੇ ਜਾਣੇ ਨੂੰ?
ਚੱਲ ਆਪਣਾ ਆਪਣਾ
ਵੀ ਆਈ ਆਪਣਾ ਅੱਧਾ ਘੰਟਾ।
ਅੱਧਾ ਘੰਟਾ ਲੱਗੂ ਹੈ।
ਹਾਂਜੀ,
ਠੀਕ ਹੈ, ਤੇ ਚੱਲ ਰਹੇ ਆ ਜੀ ਹੁਣ ਅਸੀਂ।
ਸਾਹਮਣੇ ਕਿੰਨੀ ਸੋਹਣੀ ਆ।
ਹਾਂ
ਉਹ ਕਿਹਦੀ ਕਿਹਦੀ ਮੂਰਤੀ ਆ ਭਾਜੀ ਉਹ?
ਉਹ ਸਾਈਡ ਨਹਿਰੂ ਜੀ ਦੀ ਆ।
ਨਹਿਰੂ ਮਹਾਤਮਾ ਜੀ
ਫੂਲੇ ਨਹੀਂ,
ਬੋਲੇ ਬੋਲੇ ਨਹੀਂ।
ਕਿਆ ਲਿਖਿਆ ਵਾ ਹੈ?
ਮਹਾਤਮਾ ਜੋਤੀਰਾਵ ਫੂਲੇ, ਪਤਾ ਨੀ ਕੀ ਲਿਖਿਆ ਵਾ, ਸਵਿਤਰੀ ਬਾਈ ਫੂਲੇ।
ਜਿੱਤਰੋ ਫੁਲੇ, ਇੱਧਰ ਪਤਾ ਨਹੀਂ ਕਿਆ। ਹੂੰ ਆ ਵੀ ਬਣਾਏ ਵਿੱਚ ਚਰਿੱਤਰ ਜੇ ਭਾਈ।
ਹਮ
ਤੇ ਲਓ ਜੀ ਚੱਲ ਰਹੇ ਆ।
ਦੂਰ ਤੇ ਨਾਮ ਨਹੀਂ ਨਾ ਪੜ੍ਹ ਹੁੰਦਾ ਸਵਾਰ ਕੇ।
ਹਾਂ ਥੋੜੇ ਛੋਟੇ ਅਕਸ਼ਰਾਂ 'ਚ ਲਿਖਿਆ ਹੋਇਆ।
ਉੱਤਰ ਕੇ ਪਤਾ ਲੱਗਣਾ ਨੇੜੇ ਜਾ ਕੇ।
ਚਲੋ ਠੀਕ ਆ ਜੀ, ਫਿਰ ਹੁਣ ਚੱਲ ਰਹੇ ਆ ਅਸੀਂ ਸਫ਼ਰ ਤੇ ਭਾਈ। ਮਿਲਦੇ ਆ ਹੁਣ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂਗਾ ਵੀ ਅਸੀਂ ਕਿੱਥੇ ਜਾਣਾ, ਕੀ ਕੁਝ ਦਿਖਾਣਾ ਏ। ਤੇ ਬਹੁਤ ਸੋਹਣਾ ਇਤਿਹਾਸ ਆ ਜਿੱਥੇ ਅਸੀਂ ਚੱਲੇ ਆ, ਤੇ ਜਰੂਰ ਦੇਖਿਓ ਅਗਲਾ ਬਲੌਗ। ਮਿਲਦੇ ਆ ਜੀ ਫਿਰ ਤੁਹਾਨੂੰ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਇਲੈਕਸ਼ਨ।